ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਵੀ ਮਨਪ੍ਰੀਤ ਅਯਾਲੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾ ਚੁੱਕਿਆ। ਵੱਡੀ ਖਬਰ ਹੈ ਵੀ ਮਨਪ੍ਰੀਤ ਅਯਾਲੀ ਬੜੇ ਪੁਰਾਣੇ ਲੀਡਰ ਔਰ ਬੜੇ ਉੱਘੇ ਲੀਡਰ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਾਮ ਵੱਡਾ ਉਹਨਾਂ ਨੇ ਬਣਾਇਆ ਔਰ ਅਕਾਲੀ ਦਲ ਦੇ ਵਿੱਚ ਪਿਛਲੇ ਕਾਫੀ ਦਸ਼ਕਾਂ ਤੋਂ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕਰਦੇ ਆ ਰਹੇ ਨੇ। ਪਰ ਹੁਣ ਇੱਕੋ ਦਮ ਜਿਹੜੇ ਸਰਪ੍ਰਸਤ ਨੇ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਇੱਕੋ ਵਾਰ ਕਿਹਾ ਜਾਣਾ ਵੀ ਮਨਪ੍ਰੀਤ ਅਯਾਲੀ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ। ਹੁਣ ਮਨਪ੍ਰੀਤ ਅਯਾਲੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਸਾਂਝ ਨਹੀਂ ਹੈ ਔਰ ਕੋਈ ਵੀ ਰਿਸ਼ਤਾ ਨਹੀਂ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਹਾ ਵੀ ਕਦੀ ਵੀ ਮਨਪ੍ਰੀਤ ਅਯਾਲੀ ਨੂੰ ਹੁਣ ਸ਼੍ਰੋਮਣੀ ਅਕਾਲੀ ਦਲ ਵਾਪਸ ਨਹੀਂ ਰੱਖੇਗੀ। ਇੱਕ ਵੱਡਾ ਐਲਾਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ। ਮਨਪ੍ਰੀਤ ਅਯਾਲੀ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਪੰਜ ਮੈਂਬਰੀ ਕਮੇਟੀ ਦੇ ਨਾਲ ਬਣਾ ਕੇ ਪੰਥ ਦੀ ਰਾਖੀ ਲਈ, ਪੰਥ ਨੂੰ ਅੱਗੇ ਜੋ ਨਵੀਂ ਸੋਚ ਲੈ ਕੇ ਜੋ ਅੱਗੇ ਪੰਜ ਮੈਂਬਰੀ ਕਮੇਟੀ ਬਣਾਈ ਵੀ ਅਸੀਂ ਪੰਥ ਦੇ ਰਾਖੇ ਹਾਂ ਔਰ ਪੰਥ ਦੀ ਰਾਖੀ ਦੇ ਲਈ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਕੰਮ ਕਰੇਗੀ। ਔਰ ਇੱਕ ਤਰ੍ਹਾਂ ਦੀ ਨਵੀਂ ਮੈਂਬਰਸ਼ਿਪ ਉਹਨਾਂ ਨੇ ਮੁਹਿੰਮ ਜੋ ਸ਼ੁਰੂ ਕੀਤੀ, ਉਹਨੂੰ ਇੱਕ ਚੰਗਾ ਹੁਲਾਰਾ ਮਿਲਦਾ ਪਿਆ ਸੀ ਵਰਕਰਾਂ ਵੱਲੋਂ, ਚਾਹੇ ਅਕਾਲੀ ਦਲ ਵੱਲੋਂ, ਚਾਹੇ ਪੰਜਾਬ ਦੇ ਵਿੱਚ ਦੀ ਗੱਲ ਕੀਤੀ ਜਾਵੇ। ਕਈ ਲੋਕ ਜਿਹੜੇ ਸੀ ਉਹ ਤਤਪਰ ਹੋ ਰਹੇ ਸੀ ਵੀ ਇਹ ਪੰਜ ਮੈਂਬਰੀ ਕਮੇਟੀ ਦੀ ਗੱਲ ਸੁਣੀ ਜਾਵੇ ਔਰ ਇਹਨਾਂ ਦੇ ਨਾਲ ਜੁੜ ਕੇ ਪੰਥ ਦੀ ਹਿਫਾਜ਼ਤ ਕੀਤੀ ਜਾਵੇ ਔਰ ਪੰਥ ਦੇ ਲਈ ਸੇਵਾ ਨਿਭਾਈ ਜਾਵੇ। ਗੱਲ ਇੱਕ ਤਾਂ ਹੈ ਕਿਉਂਕਿ ਪੋਲਿਟਿਕਸ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਇਹ ਗੱਲ ਨਹੀਂ ਚੰਗੀ ਲੱਗੀ ਹੋਣੀ, ਕਿਉਂਕਿ ਪਾਰਟੀ ਇੱਕ ਪਰ ਵਿਚਾਰਧਾਰਾ ਦੋ ਚੱਲ ਰਹੀਆਂ ਸੀ। ਕਿਤੇ ਸੁਖਬੀਰ ਸਿੰਘ ਬਾਦਲ ਗੱਲ ਕਰ ਰਹੇ ਨੇ ਪੰਥ ਦੀ ਔਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਗੱਲ ਕਰ ਰਹੀ ਹੈ ਪੰਥ ਦੀ। ਇਹਨਾਂ ਨੇ ਕਿਹਾ ਵੀ ਸਾਡੀ ਮੈਂਬਰਸ਼ਿਪ ਜਿਹੜੀ ਹੈ ਕੋਈ ਵੀ ਆ ਕੇ ਇਸ ਦਾ ਮੈਂਬਰ ਬਣ ਸਕਦਾ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋ ਪਰਿਵਾਰ ਦਾ ਹਿੱਸਾ ਬਣ ਸਕਦਾ, ਉਹਦੇ ਲਈ ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ, ਕਿਉਂਕਿ ਅਸੀਂ ਪੰਥ ਦੀ ਗੱਲ ਅੱਗੇ ਰੱਖਾਂਗੇ ਔਰ ਪੰਥ ਦੀ ਗੱਲ ਹਮੇਸ਼ਾ ਅੱਗੇ ਰੱਖੀ ਵੀ ਗਈ ਹੈ। ਸੋ ਨਾਲ ਦੀ ਨਾਲ ਇਹਨਾਂ ਨੇ ਇੱਕ ਜਾਣਕਾਰੀ ਵੀ ਦਿੱਤੀ ਸੀ ਵੀ ਪੰਜਾਬ ਦੇ ਵਿੱਚ ਤਾਂ ਮੈਂਬਰਸ਼ਿਪ ਮੁਹਿੰਮ ਇਹਨਾਂ ਦੀ ਚੱਲ ਹੀ ਰਹੀ ਹੈ, ਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਐਨ ਆਰ ਆਈ ਜਿਹੜੇ ਵੀਰ ਨੇ, ਐਨ ਆਰ ਆਈ ਫੈਮਲੀਆਂ ਜਿਹੜੀਆਂ ਬਾਹਰ ਰਹਿੰਦੀਆਂ, ਉਹਨਾਂ ਦੇ ਲਈ ਵੀ ਇੱਕ ਇਹਨਾਂ ਨੇ ਆਨਲਾਈਨ ਵੈਬਸਾਈਟ ਅਰੇਂਜ ਕੀਤੀ ਹੈ ਔਰ ਆਨਲਾਈਨ ਵੈਬਸਾਈਟ ਜੋ ਬਣਾ ਦਿੱਤੀ ਗਈ ਉਹਦੇ ਤੇ ਉਹ ਆਪਣੀ ਜਿਹੜੀ ਭਰਤੀ ਆ ਆਨਲਾਈਨ ਕਰ ਸਕਦੇ ਨੇ, ਸੋ ਅਕਾਲੀ ਦਲ ਦੇ ਨਾਲ ਜੁੜ ਸਕਦੇ ਨੇ। ਪਰ ਸੋਚਣ ਵਾਲੀ ਗੱਲ ਇਹ ਹੈ ਵੀ ਜੇ ਮਨਪ੍ਰੀਤ ਅਯਾਲੀ ਪੰਜ ਮੈਂਬਰੀ ਕਮੇਟੀ ਦੇ ਨਾਲ ਇੰਨੀ ਮਿਹਨਤ ਕਰਦੇ ਨੇ, ਇੰਨੀ ਸ਼ਿੱਦਤ ਔਰ ਇਮਾਨਦਾਰੀ ਦੇ ਨਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਪੰਥ ਦੀ ਜੋ ਕੰਮ ਕਰ ਰਹੇ ਨੇ ਉਹਦੇ ਲਈ, ਪਰ ਉਹ ਹੁਣ ਪੰਜ ਮੈਂਬਰੀ ਕਮੇਟੀ ਦਾ ਅੱਗੇ ਆਉਣ ਵਾਲਾ ਫਿਊਚਰ ਕੀ ਰਹੇਗਾ? ਕਿਉਂਕਿ ਜਿਹੜੀ ਮੈਂਬਰਸ਼ਿਪ ਉਹਨਾਂ ਨੇ ਕਰ ਦਿੱਤੀ ਹੈ ਉਹਨਾਂ ਦੇ ਮੁਤਾਬਕ ਜੋ ਕਹਿਣਾ ਹੈ ਵੀ ਛੱਬੀ ਲੱਖ ਫਾਰਮ ਜਿਹੜੇ ਨੇ ਅਸੀਂ ਉਹ ਮੈਂਬਰਸ਼ਿਪ ਲਈ ਭਰਤੀ ਲਈ ਜਿਹੜੀ ਹੈ ਉਹ ਅੱਗੇ ਦੇ ਦਿੱਤੇ ਹੋਏ ਨੇ। ਜਿਹੜਾ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਹੈ, ਛੱਬੀ ਲੱਖ ਫਾਰਮ ਅਸੀਂ ਸਾਡੇ ਮਤਲਬ ਲੋਕਾਂ ਕੋਲ ਚਲੇ ਗਏ ਨੇ ਜਿਨ੍ਹਾਂ ਨੇ ਸਾਡੇ ਨਾਲ ਭਰਤੀ ਕਰਨ ਲਈ ਵਿਸ਼ਵਾਸ ਦਿਵਾਇਆ। ਸੋ ਛੱਬੀ ਲੱਖ ਫਾਰਮ ਦਾ ਦੇਣਾ ਔਰ ਜਿਹੜੀ ਭਰਤੀ ਮੁਹਿੰਮ ਹੈ ਲਗਾਤਾਰ ਉਹਨੂੰ ਹੁੰਗਾਰਾ ਮਿਲਣਾ ਔਰ ਕਈ ਪਿੰਡਾਂ ਦੇ ਵਿੱਚ ਜਾ ਕੇ ਇਹ ਪੰਜ ਮੈਂਬਰੀ ਕਮੇਟੀ ਮੀਟਿੰਗਾਂ ਕਰ ਰਹੀ ਹੈ। ਔਰ ਇਹ ਵੀ ਦੇਖਿਆ ਜਾ ਸਕਦਾ ਹੈ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਇਕੱਠੇ ਹੁੰਦੇ ਨੇ ਇਹਨਾਂ ਨੂੰ ਸੁਣਨ ਦੇ ਲਈ, ਇਹਨਾਂ ਦੇ ਵਿਚਾਰ ਸਾਂਝੇ ਕਰਨ ਦੇ ਲਈ। ਪਰ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਬਿਆਨ ਆਣਾ ਵੀ ਮਨਪ੍ਰੀਤ ਇਆਲੀ, ਇੱਕ ਸ਼ਬਦ ਉਹਨਾਂ ਨੇ ਵਰਤਿਆ ਸੀ, ਉਹ ਨਹੀਂ ਵਰਤਣਾ ਚਾਹੁੰਦੇ, ਵੀ ਮਨਪ੍ਰੀਤ ਇਆਲੀ ਸਾਡੀ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਫੈਮਿਲੀ ਦਾ ਹਿੱਸਾ ਨਹੀਂ ਨੇ ਔਰ ਅੱਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਮਨਪ੍ਰੀਤ ਇਆਲੀ ਨਾਲ ਔਰ ਮਨਪ੍ਰੀਤ ਇਆਲੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਰਹੇਗਾ। ਪਰ ਗੱਲ ਹੁਣ ਢੁਕਵੀਂ ਇਹ ਹੁੰਦੀ ਹੈ ਵੀ ਜਿਸ ਢੰਗ ਨਾਲ ਭਰਤੀ ਹੋ ਰਹੀ ਹੈ, ਜਿਸ ਸਪੀਡ ਨਾਲ ਭਰਤੀ ਚੱਲ ਰਹੀ ਹੈ, ਹੁਣ ਉਹ ਭਰਤੀ ਦਾ ਬਣੇਗਾ ਕੀ? ਕਿਉਂਕਿ ਭਰਤੀ ਹੋ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਲਈ, ਪੰਥ ਦੀ ਰਾਖੀ ਦੇ ਲਈ, ਪੰਥ ਨੂੰ ਚੰਗਾ ਦਿਖਾਉਣ ਦੇ ਲਈ ਔਰ ਪੰਥ ਨੂੰ ਤਾਕਤਵਰ ਕਰਨ ਲਈ, ਵੀ ਪੰਜਾਬ ਦੀ ਰਾਖੀ ਕਰਨ ਲਈ ਸਾਡੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਹੁਣ ਮੈਂਬਰ ਜਿਹੜੇ ਨੇ, ਜਿਹੜੀ ਭਰਤੀ ਚੱਲ ਰਹੀ ਹੈ ਉਹ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਲਈ, ਪਾਰਟੀ ਦੇ ਲਈ। ਪਰ ਹੁਣ ਮਨਪ੍ਰੀਤ ਇਆਲੀ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹੁਣ ਅਗਲਾ ਜੋ ਸਟ੍ਰੈਟਜੀ ਹੋ ਸਕਦੀ ਹੈ ਜਾਂ ਅਗਲਾ ਜੋ ਕਦਮ ਹੋ ਸਕਦਾ ਉਹ ਮਨਪ੍ਰੀਤ ਇਆਲੀ ਵੱਲੋਂ ਕੀ ਹੋਏਗਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਅਸੀਂ ਫੋਨ ਕਾਲ ਦੇ ਉੱਤੇ ਮਨਪ੍ਰੀਤ ਇਆਲੀ ਉਹਨਾਂ ਨੂੰ ਲੈਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਪਰ ਸਾਡਾ ਉਹਨਾਂ ਨਾਲ ਹਜੇ ਤੱਕ ਕੋਈ ਵਾਰਤਾਲਾਪ ਨਹੀਂ ਹੋ ਪਾਈ। ਜਦੋਂ ਤੋਂ ਉਹਨਾਂ ਨਾਲ ਵਾਰਤਾਲਾਪ ਹੋਏਗੀ, ਤੁਹਾਡਾ ਨਾਲ ਤੁਹਾਡੇ ਤੱਕ ਉਹਨਾਂ ਦੇ ਵਰਸ਼ਨ ਵੀ ਰੱਖਾਂਗੇ ਵੀ ਉਹਨਾਂ ਦੀ ਦਿਲ ਦੀ ਗੱਲ ਕੀ ਹੈ, ਉਹ ਕੀ ਕਹਿਣਾ ਚਾਹੁੰਦੇ ਨੇ ਲੋਕਾਂ ਲਈ। ਸੋ ਇੱਕ ਪਰ ਇਹ ਹੈ ਵੀ ਅਕਾਲੀ ਦਲ ਦਾ ਪੰਜਾਬ ਦੀ ਜਿਹੜੀ ਸਿਆਸਤ ਦਾ ਉਹਦੇ ਵਿੱਚ ਹੁਣ ਕੀ ਫਿਊਚਰ ਰਹੇਗਾ, ਕਿਉਂਕਿ ਹੁਣ ਮੇਰੇ ਹਿਸਾਬ ਨਾਲ ਮਨਪ੍ਰੀਤ ਇਆਲੀ ਅਲੱਗ ਚੱਲਣਗੇ ਤੇ ਸੁਖਬੀਰ ਸਿੰਘ ਬਾਦਲ ਅਲੱਗ ਚੱਲਣਗੇ, ਜੋ ਕਿ ਪਿਛਲੇ ਸਮੇਂ ਤੋਂ ਵੀ ਚੱਲ ਰਹੇ ਸੀ। ਇੱਕ ਦੂਜੇ ਦੇ ਵਿਚਾਰ ਨਾ ਮਿਲਣ ਕਰਕੇ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਣ ਜਾ ਰਿਹਾ ਪੰਜਾਬ ਦੇ ਵਿੱਚ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਦਾਂ ਦੀਆਂ ਖਬਰਾਂ ਦੇ ਲਈ ਤੁਹਾਡੇ ਨਾਲ ਜੁੜੇ ਰਵਾਂਗੇ, ਦੇਖਦੇ ਰਹੋ city home news ਤੇ ਮੈਂ ਹਾਂ ਪੰਕਜ ਭਾਰਤੀ। ਬਹੁਤ ਬਹੁਤ ਧੰਨਵਾਦ।